ਜ਼ਿਮੀਂਦਾਰ ਸੀਗਾ, ਅੱਜ ਦਿਹਾੜੀਦਾਰ ਬਣ ਕੇ ਪਰਿਵਾਰ ਨੂੰ ਰੋਟੀ ਦੇਣ ਦੀ, ਦੋ ਟਾਈਮ ਦੀ, ਦੋ ਡੰਗ ਦੀ ਰੋਟੀ ਲਈ ਦੇਣ ਲਈ ਇਹ ਕੰਮ ਸ਼ੁਰੂ ਕਰਿਆ। ਲਾਲਚ ਬੱਚੇ ਆ ਕੇ ਵੇਚ ਕੇ ਅੱਜ ਪਛਤਾ ਰਹੇ ਆ।
ਜਿਸ ਟਾਈਮ ਜ਼ਮੀਨਾਂ ਦੇ ਰੇਟ ਵਧੇ,
ਜ਼ਮੀਨਾਂ ਦੇ ਰੇਟ ਵਧੇ ਹੈ। ਅਸੀਂ ਡੇਢ ਕੁ ਕਰੋੜ ਦੇ ਹਿਸਾਬ ਨਾਲ ਦਿੱਤੀ ਸੀ ਕਿੱਲੇ ਦੇ। ਘਰ ਦਾ ਚੁੱਲ੍ਹਾ ਵੀ ਬੰਦ ਹੋ ਗਿਆ ਔਰ ਸਭ ਤੋਂ ਵੱਡੀ ਗੱਲ ਆਪਣੇ ਮਾਂ-ਬਾਪ ਖੋਤੇ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਮਾਨ ਸਾਹਿਬ ਦੀ ਸਤਰਾਂ ਨੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਕਈ ਵਾਰ ਇਨਸਾਨ ਨੂੰ ਪੇਟ ਪਾਲਣ ਲਈ ਕਈ ਅਜਿਹੇ ਕੰਮ ਵੀ ਕਰਨੇ ਪੈ ਜਾਂਦੇ ਜਿਨ੍ਹਾਂ ਨੂੰ ਸ਼ਾਇਦ ਉਸਦਾ ਮਨ ਨਾ ਮੰਨਦਾ ਹੋਵੇ। ਸੋ ਇਸ ਵੇਲੇ ਆਪਾਂ ਚਾਰ ਫੇਸ ਬੋਗਨਵਿਲਾ ਪਾਰਕ ਦੇ ਨਾਲ ਖੜੇ ਹਾਂ। ਸਾਡੇ ਨਾਲ ਅਹ, ਇੱਕ ਵੀਰ ਜੀ ਨੇ ਜਿਹੜੇ ਇੱਥੇ ਇੱਕ ਚਿਕਨ ਦੀ ਸਟਾਲ ਲਾਉਂਦੇ ਨੇ। ਸੋ ਗੱਲਬਾਤ ਕਰਾਂਗੇ ਆਖਰ ਕੀ ਐਸੀ ਮਜਬੂਰੀ ਬਣੀ ਕਿ ਉਹਨਾਂ ਨੂੰ ਇਸ ਚਿਕਨ ਦੀ ਸਟਾਲ ਲਾਉਣੀ ਪਈ। ਸੋ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ thank you ਦਿਸ਼ਾ।
ਵੀਰ ਜੀ, ਕੀ ਨਾਂ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੈਂ ਪਿੰਡ ਝੁੰਗੀਆਂ ਤੋਂ ਆਉਂਦਾ, ਖਰੜ ਤਹਿਸੀਲ ਦੇ ਵਿੱਚ ਹੈ ਸਾਡਾ ਪਿੰਡ ਤੇ ਉੱਥੋਂ ਆਉਂਦਾ ਜੀ ਮੈਂ।
ਸੋ ਕੀ ਐਸੇ ਵੀ ਕਾਰਨ ਬਣ ਕੇ ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਤਾਂ ਜੀ ਅਸੀਂ ਖੇਤੀ ਉਹ ਕਰਦੇ ਸੀ, ਗੋਭੀ ਵਗੈਰਾ ਸਬਜ਼ੀਆਂ ਦੀ ਖੇਤੀ ਕਰਦੇ ਸੀ। ਗੋਭੀ, ਆਲੂ, ਆਪਣਾ ਖੀਰੇ, ਕਰੇਲੇ, ਹਰੀ ਮਿਰਚ ਵਗੈਰਾ ਲਗਾਉਂਦੇ ਸੀ। ਤੇ ਦੋ ਹਜ਼ਾਰ ਅੱਠ ਨੌ ਵਿੱਚ ਦੌਰ ਆਇਆ ਜ਼ਮੀਨਾਂ ਵੇਚਣ ਦਾ ਔਰ ਅਸੀਂ ਬਾਜਵਾ ਡਿਵੈਲਪਰ ਦੀਆਂ ਗੱਲਾਂ 'ਚ ਆ ਕੇ ਜ਼ਮੀਨ ਉਹਨਾਂ ਨੂੰ ਦਿੱਤੀ ਤੇ ਜ਼ਮੀਨ ਦੇਣ ਤੋਂ ਬਾਅਦ ਉਹਨੇ ਸਾਨੂੰ ਟਾਈਮ ਦਿੱਤਾ ਸੀ ਢਾਈ ਸਾਲਾਂ 'ਚ ਪੈਸੇ ਦਵੋ ਦਊਗਾ ਔਰ ਉਹਦੇ ਬਾਅਦ ਉਹਨੇ ਸਾਨੂੰ ਜ਼ਮੀਨ ਦੇ ਪੈਸੇ ਨਹੀਂ ਦਿੱਤੇ ਔਰ ਕਹਿੰਦਾ ਪਲਾਟ ਲੈ ਲਓ।
ਅੱਛਾ।
ਤੇ ਚਲੋ ਸਾਨੂੰ ਕਹਿੰਦਾ ਪਲਾਟ ਲੈ ਲਓ ਕਿ ਪਲਾਟਾਂ ਦੇ ਪੈਸੇ ਵੱਧ ਜਾਂਦੇ ਆ, ਤਿੰਨ ਚਾਰ ਪੰਜ ਸਾਲਾਂ 'ਚ ਦੁੱਗਣੇ ਚੌਗਣੇ ਹੋ ਜਾਂਦੇ ਆ। ਤੇ ਅਸੀਂ ਉਹਨਾਂ ਦੀ ਗੱਲਾਂ 'ਚ ਆ ਗਏ, ਲੇਕਿਨ ਉਹਨੇ ਸਾਨੂੰ ਉਹ ਜਿਹੜੇ ਜ਼ਮੀਨ ਦੇ ਪੈਸੇ ਦੇ ਬਦਲੇ ਪਲਾਟ ਦਿੱਤੇ ਸੀ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਕਰਾਈਆਂ, ਕੱਚੇ ਕਾਗਜ਼ ਦੇ ਦਿੱਤੇ ਐਨ ਡੀ ਸੀ ਦੇ। ਤੇ ਉਹਦੇ ਬਾਅਦ ਸਾਨੂੰ ਨਾ ਉਹਨੇ ਪੈਸੇ ਦਿੱਤੇ ਨਾ ਪਲਾਟ ਦਿੱਤੇ। ਪਲਾਟ ਉਹਨੇ ਅੱਠ ਦਸ ਸਾਲ ਬਾਅਦ ਹੋਰ ਦੂਜੇ ਲੋਕਾਂ ਨੂੰ ਵੇਚਣੇ ਸ਼ੁਰੂ ਕਰਤੇ, ਰਜਿਸਟਰੀਆਂ ਕਰਾਤੀਆਂ। ਫਿਰ ਸਾਨੂੰ ਸਮਝ ਆਇਆ ਤੇ ਜਦ ਅਸੀਂ ਗੱਲ ਕਰੀ ਤਾਂ ਫਿਰ ਸਾਨੂੰ ਉਹ ਕਹਿੰਦਾ ਕਿ ਤੁਹਾਨੂੰ ਹੋਰ ਪਲਾਟ ਦੇ ਦਿੰਦੇ ਆ। ਔਰ ਐਂ ਕਰਦੇ ਕਰਦੇ ਉਹਨੇ ਸਾਨੂੰ ਨਾ ਪਲਾਟ ਦਿੱਤੇ ਨਾ ਪੈਸੇ ਦਿੱਤੇ ਔਰ ਅਸੀਂ ਲਗਭਗ ਸਤਾਰਾਂ ਅਠਾਰਾਂ ਸਾਲਾਂ ਤੋਂ ਲਗਾਤਾਰ ਉਹਦੇ ਗੇੜੇ ਮਾਰਦੇ ਰਹੇ ਔਰ ਉਹਨੇ ਸਾਨੂੰ ਆਈ ਗਈ ਦਿੱਤੀ ਨਹੀਂ, ਮਿਲਦਾ ਹੀ ਨਹੀਂ ਹੈ। ਪਹਿਲੀ ਗੱਲ ਤਾਂ ਜੇ ਕੋਠੀ ਜਾਂਦੇ ਹਾਂ, ਉੱਥੇ ਵੀ ਉਹਨੇ ਗਨਮੈਨ ਗਾਰਡ ਜੇ ਰੱਖੇ ਹੋਏ ਨੇ ਤੇ ਵੜਨ ਹੀ ਨਹੀਂ ਦਿੰਦੇ ਤੇ ਫੋਨ ਚੱਕਦਾ ਨਹੀਂ। ਐਂ ਕਰਦੇ ਕਰਦੇ ਹੁਣ ਘਰ ਦਾ ਗੁਜ਼ਾਰਾ, ਚੁੱਲ੍ਹਾ ਜਲਣਾ ਬੰਦ ਹੋ ਗਿਆ।
ਜਿਹੜੇ ਕਿ ਤੁਸੀਂ ਲਾਲਚ ਬਸ ਆ ਕੇ ਉਸ ਵੇਲੇ ਆਪਣੀ ਜ਼ਮੀਨ ਵੇਚ ਦਿੱਤੀ।
ਹਾਂਜੀ, ਲਾਲਚ ਬੱਚੇ ਆ ਕੇ ਵੇਚ ਕੇ ਅੱਜ ਪਛਤਾ ਰਹੇ ਆ।
ਜਿਸ ਟਾਈਮ ਜ਼ਮੀਨਾਂ ਦੇ ਰੇਟ ਵਧੇ,
ਜ਼ਮੀਨਾਂ ਦੇ ਰੇਟ ਵਧੇ ਹੈ। ਅਸੀਂ ਡੇਢ ਕੁ ਕਰੋੜ ਦੇ ਹਿਸਾਬ ਨਾਲ ਦਿੱਤੀ ਸੀ ਕਿੱਲੇ ਦੇ ਔਰ ਉਹਨੇ ਸਾਨੂੰ ਬਸ ਡੇਢ ਕਰੋੜ ਦਾ ਇੱਕ ਉਹਦੇ ਝਾਂਸੇ 'ਚ ਅਸੀਂ ਆ ਗਏ ਔਰ ਨਾ ਪੈਸੇ ਮਿਲੇ, ਨਾ ਜ਼ਮੀਨ ਵੀ ਹੱਥੋਂ ਚਲੀ ਗਈ। ਮਾਂ ਹੁੰਦੀ ਹੈ ਜੱਟ ਜ਼ਿਮੀਂਦਾਰ ਦੀ ਤਾਂ ਜ਼ਮੀਨ। ਔਰ ਸਤਾਰਾਂ ਅਠਾਰਾਂ ਸਾਲਾਂ 'ਚ ਇਸ ਕਦਰ ਮਤਲਬ ਨੌਬਤ ਵਿਗੜ ਗਈ ਕਿ ਪਰਿਵਾਰ ਦਾ ਖਰਚਾ ਚਲਾਉਣਾ ਬੜਾ ਔਖਾ ਹੋ ਗਿਆ। ਔਰ ਪੰਜ ਚਾਰ ਸਾਲਾਂ ਤੋਂ ਮੈਂ ਕਾਫੀ ਸਟਰਗਲ ਕਰ ਰਿਹਾ ਸੀ, ਦਸ ਦਸ ਵੀਹ ਵੀਹ ਰੁਪਏ ਨੂੰ ਵੀ ਤਰਸ ਰਹੇ ਸੀ ਤੇ ਬੱਚਿਆਂ ਨੇ ਕੁਝ ਮੰਗਣਾ ਤਾਂ ਕਦੇ ਕੁਝ ਹੁੰਦਾ ਹੀ ਨਹੀਂ ਸੀ ਆਪਣੇ ਕੋਲ। ਤੇ ਇਹੀ ਇੱਕ ਦਿਨ ਸਮਝ ਆਈ, ਮੈਂ ਕਿਹਾ ਚਲੋ ਮਾੜਾ ਜਿਹਾ ਮਹਾਰਾਜ ਵੱਲੋਂ ਹੀ ਪਤਾ ਨਹੀਂ ਇੱਕ ਦਰਵਾਜ਼ਾ ਬੰਦ ਕਰਿਆ ਤਾਂ ਪਰਮਾਤਮਾ ਨੇ ਦੂਜਾ ਖੋਲ੍ਹਿਆ। ਦਿਮਾਗ ਵਿੱਚ ਆਇਆ ਕਿ ਚਲੋ ਘਰੋਂ ਮਾੜਾ ਮੋਟਾ ਰਾਸ਼ਨ ਬਣਾ ਕੇ ਲੈ ਜਾਂਦੇ ਹਾਂ, ਤੇ ਉਸੇ ਦਿਮਾਗ ਨੇ ਕੰਮ ਕਰਿਆ ਔਰ ਮੈਂ ਇੱਥੇ ਹੁਣ ਦਿਹਾੜੀਦਾਰ ਬਣ ਗਿਆ। ਅੱਜ ਜ਼ਿਮੀਂਦਾਰ ਸੀਗਾ, ਅੱਜ ਦਿਹਾੜੀਦਾਰ ਬਣ ਕੇ ਪਰਿਵਾਰ ਨੂੰ ਰੋਟੀ ਦੇਣ ਦੀ, ਦੋ ਟਾਈਮ ਦੀ, ਦੋ ਡੰਗ ਦੀ ਰੋਟੀ ਲਈ ਦੇਣ ਲਈ ਇਹ ਕੰਮ ਸ਼ੁਰੂ ਕਰਿਆ।
ਸੋ ਬਾਈ ਜੀ, ਅਹਿਸਾਸ ਹੋ ਰਿਹਾ ਕਿ ਆਪਣੀ ਗਲਤੀ ਦਾ ਖਮਿਆਜ਼ਾ ਭੁਗਤਣਾ ਪੈ ਰਿਹਾ, ਕਿ ਲਾਲਚ ਬਸ ਆ ਕੇ ਜ਼ਮੀਨਾਂ ਨਾ ਵੇਚੀ ਹੁੰਦੀ?
ਬਿਲਕੁਲ, ਇਹ ਬਹੁਤ ਬੜੀ ਗਲਤੀ ਹੈ ਸਾਡੀ। ਮੈਂ ਆਪਣੀ ਕਹਿੰਦਾ ਕਿ ਅਸੀਂ ਜ਼ਮੀਨਾਂ ਵੇਚ ਕੇ ਅੱਜ ਰੋਡ ਤੇ ਆ ਗਏ ਹਾਂ। ਜ਼ਮੀਨ ਵੀ ਚਲੀ ਗਈ, ਪੈਸੇ ਵੀ ਨਹੀਂ ਮਿਲੇ ਔਰ ਅੱਜ ਇਸ ਕਦਰ ਨੌਬਤ ਆ ਗਈ ਹੈ ਕਿ ਆਪਣੇ ਭਾਈ ਭੈਣ ਸਾਰੇ ਸਾਥ ਛੱਡ ਜਾਂਦੇ ਆ ਜਦੋਂ ਮਾੜਾ ਸਮਾਂ ਆਉਂਦਾ, ਔਰ ਉਸ ਸਮੇਂ ਵਿੱਚੋਂ ਗੁਜ਼ਰੇ ਹੈ।
ਇਮੋਸ਼ਨਲ ਹੋ ਗਏ ਹੋ ਤੁਸੀਂ। ਤੇ ਇਹ ਹੁਣ ਕੰਮ ਫਿਰ ਕਿੰਨਾ ਸਮਾਂ ਹੋ ਗਿਆ ਇਸ ਕੰਮ 'ਚ ਕਰਦੇ ਆ?
ਇਹ ਕੰਮ ਜੀ ਮੈਂ ਸਤਾਈ ਜੂਨ ਤੋਂ ਸ਼ੁਰੂ ਕੀਤਾ ਕਿ ਚਲੋ ਹੁਣ ਬੱਚਿਆਂ ਦੀ ਸਕੂਲਾਂ ਦੀ ਫੀਸਾਂ ਵੀ ਦੇਣੀਆਂ, ਕੁਛ ਰਾਸ਼ਨ ਪਾਣੀ ਦਾ, ਘਰ ਦਾ ਚੁੱਲ੍ਹਾ ਵੀ ਬੰਦ ਹੋ ਗਿਆ। ਤੇ ਇਹ ਜੂਨ ਦੇ ਮਹੀਨੇ 'ਚ ਸ਼ੁਰੂ ਕਰਿਆ ਜੀ ਮੈਂ ਸਤਾਈ ਜੂਨ ਨੂੰ।
ਇਹ 'ਚ ਕਿੰਨਾ ਕੁ ਦਿਲ ਨੂੰ ਅਹ, ਠੇਸ ਪਾਉਂਦੀ ਹੈ ਇੱਕ ਜ਼ਮੀਨ ਦਾ ਮਾਲਕ ਬੰਦਾ ਅੱਜ ਇੱਕ ਐਵੇਂ ਸੜਕ ਤੇ ਸਟਾਲ ਲਾ ਕੇ ਖੜਾ ਹੈ?
ਦੇਖੋ ਜੀ, ਇਹ ਤਾਂ ਹੁਣ ਪਤਾ ਨਹੀਂ ਆਪਾਂ ਕਿਵੇਂ ਦੇ ਲੇਖ ਲਿਖਾ ਕੇ ਲਿਆਏ ਆ ਔਰ ਜ਼ਮੀਨ ਵੇਚ ਕੇ ਅੱਜ ਜੋ ਗਲਤੀ ਕਰੀ ਹੈ, ਆਪਣਾ ਪਰਿਵਾਰ ਨੂੰ ਉਜਾੜਤਾ, ਆਪਣੇ ਬੱਚਿਆਂ ਦਾ ਫਿਊਚਰ ਉਜਾੜਤਾ ਔਰ ਸਭ ਤੋਂ ਵੱਡੀ ਗੱਲ ਆਪਣੇ ਮਾਂ-ਬਾਪ ਖੋਤੇ।
ਪਰਿਵਾਰ 'ਚ ਹੋਰ ਕੌਣ ਕੌਣ ਨੇ ਤੁਹਾਡੇ?
ਅਸੀਂ ਅ, ਚਾਰ ਭਰਾ, ਇੱਕ ਦੀ ਡੈਥ ਹੋ ਗਈ।
ਤੇ ਹੁਣ ਇਹ ਫਿਰ ਕੰਮ ਸ਼ੁਰੂ ਕੀਤਾ ਹੈ, ਇਹ ਸਾਰਾ ਸਮਾਨ ਤੁਸੀਂ ਆਪ ਖੁਦ ਤਿਆਰ ਕਰਕੇ ਘਰ ਤੋਂ ਲੈ ਕੇ ਆਉਂਦੇ ਹੋ?
ਆਪੇ ਤਿਆਰ ਕਰੀਦਾ ਜੀ। ਹੁਣ ਮੇਰੇ ਵਾਈਫ ਤਾਂ ਖਾਂਦੇ ਨਹੀਂ ਮੀਟ, ਅੰਡਾ ਨਹੀਂ ਖਾਂਦੇ, ਤਾਂ ਮੈਂ ਇਕੱਲੇ ਹੀ ਤਿਆਰ ਕਰਕੇ ਲਿਆਉਂਦਾ।
ਸੋ ਅਸੀਂ ਵੀ ਉਹੀ ਦੇਖ ਰਹੇ ਸੀ ਕਿ ਤੁਸੀਂ ਦੇਖਣ ਨੂੰ ਅੰਮ੍ਰਿਤਧਾਰੀ ਲੱਗਦੇ ਹੋ, ਪਰ ਇਹ ਜਦੋਂ ਚਿਕਨ ਦਾ ਕੰਮ ਦੇਖਿਆ ਨਾ, ਤਾਂ ਹੀ ਸੀ ਫਿਰ ਸਟੋਰੀ ਕਰਨੀ ਸੀ ਥੋੜੀ ਸੀ ਗਿਆ ਸਮਝੀ।
ਨਹੀਂ, ਮੈਂ ਅੰਮ੍ਰਿਤਧਾਰੀ ਤਾਂ ਨਹੀਂ ਹੈਗਾ, ਪਰ ਚਲੋ ਬਾਣੀ ਪੜ੍ਹੀ ਦੀ ਹੈ, ਮਹਾਰਾਜ ਜੀ ਦਾ ਉਪਦੇਸ਼ ਤਾਂ ਚਲੋ ਹੁਣ ਨਹੀਂ ਚੱਲ ਪਾ ਰਹੇ ਉਸ ਤੇ ਹੁਣ ਪਰਿਵਾਰ ਦੇ ਖਾਤਰ ਰਿਜ਼ਕ ਕਮਾਉਣ ਲਈ ਆ ਕਰਨਾ ਪਿਆ ਕੰਮ ਔਰ ਬਸ।
ਵਿੱਚ ਕਿੰਨਾ ਇਹ ਤੇ ਗੁਜ਼ਾਰਾ ਹੋ ਜਾਂਦਾ, ਕਿੰਨੀ ਕੁ ਦਿਹਾੜੀ ਪੈਂਦੀ ਰੋਜ਼ ਦੀ?
ਇਹਦੇ 'ਚ ਜੀ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਕਦੇ ਬਣ ਵੀ ਜਾਂਦਾ, ਕਈ ਵਾਰੀ ਸੱਤ ਅੱਠ ਸੌ ਨਾਲ ਗੁਜ਼ਾਰਾ ਕਰਨਾ ਪੈਂਦਾ।
ਕਰੋੜਾਂ ਦੀ ਜ਼ਮੀਨ ਦੇ ਮਾਲਕ ਦਾ ਹਜ਼ਾਰ ਰੁਪਏ ਨਾਲ ਗੁਜ਼ਾਰਾ ਬੜਾ ਔਖਾ ਹੈ।
ਔਖਾ ਤਾਂ ਹੈ ਜੀ। ਹੁਣ ਕਹਿੰਦੇ ਆ ਨਾ ਦਸ ਦਸ ਰੁਪਏ ਨੂੰ ਵੀ ਮੁਹਤਾਜ ਹੋ ਗਏ ਸੀ, ਤੇ ਹੁਣ ਉਸ ਦੌਰ ਨੂੰ ਵੀ ਦੇਖਿਆ, ਚੰਗਾ ਦੌਰ ਵੀ ਮਹਾਰਾਜ ਨੇ ਦਿਖਾਇਆ, ਅਕਾਲ ਪੁਰਖ ਨੇ, ਔਰ ਹੁਣ ਜੋ ਦੌਰ ਚੱਲ ਰਿਹਾ, ਹੁਣ ਦਿਹਾੜੀ ਟੱਪਾ ਕਰਨਾ ਪੈ ਰਿਹਾ। ਔਰ ਬੱਚਿਆਂ ਦੀਆਂ ਚਲੋ ਸਕੂਲ ਦੀਆਂ ਫੀਸਾਂ ਦਾ ਮਾਂ-ਬਾਪ ਨਹੀਂ ਦੇਣੀਆਂ ਹੁੰਦੀਆਂ, ਔਰ ਜੇ ਆਪਣਾ ਇੱਕ ਕਰ ਰਹੇ ਹਾਂ ਜੀ ਕੰਮ ਇੱਕ ਬਸ।
ਕਿੰਨੇ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਹੈ ਜੀ, ਬੱਚੇ ਛੋਟੇ ਹੈ ਔਰ ਮੇਰੀ ਉਮਰ ਵੱਧ ਹੋ ਗਈ, ਔਰ ਬਸ ਉਹਨਾਂ ਕਰਕੇ ਇੱਕ ਫਿਕਰ ਖਾਈ ਜਾ ਰਿਹਾ।
ਲੱਗਦਾ ਨਹੀਂ ਬਾਈ ਜੀ ਉਸ ਦੌਰ ਜਦੋਂ ਜ਼ਮੀਨਾਂ ਦੇ ਰੇਟ ਵਧੇ ਆ ਤਾਂ ਕਈਆਂ ਨੇ ਲਾਲਚ ਬਸ ਆ ਕੇ ਜ਼ਮੀਨਾਂ ਵੇਚ ਦਿੱਤੀਆਂ ਤੇ ਉਹਨਾਂ ਬਾਅਦ ਚ ਖਮਿਆਜ਼ਾ ਸਾਰਿਆਂ ਨੂੰ ਭੁਗਤਣਾ ਪਿਆ।
ਬਿਲਕੁਲ, ਦੇਖੋ ਜੀ, ਜੱਟ ਜ਼ਿਮੀਂਦਾਰ ਜਾਂ ਤਾਂ ਜ਼ਮੀਨ ਜੇ ਪੈਸੇ ਮਿਲੇ ਹੁੰਦੇ ਤਾਂ ਜ਼ਮੀਨ ਲੈ ਲੈਂਦਾ ਅੱਗੇ। ਸਾਨੂੰ ਜ਼ਮੀਨ ਦੇ ਪੈਸੇ ਵੀ ਨਹੀਂ ਮਿਲੇ, ਜ਼ਮੀਨ ਵੀ ਚਲੇ ਗਈ ਹੱਥੋਂ, ਔਰ ਮਤਲਬ ਆਪਣਾ ਸਾਰੇ ਪਰਿਵਾਰ ਨੂੰ ਆਪਾਂ ਆਪਣੇ ਲਾਲਚ ਵਸਾ ਕੇ, ਆਪਾਂ ਮਤਲਬ ਲਾਲਚ ਵਿੱਚ ਆ ਕੇ, ਜ਼ਮੀਨ ਵੇਚਣ ਦੇ ਲਾਲਚ ਵਿੱਚ ਆ ਕੇ, ਔਰ ਜੱਟ ਜ਼ਿਮੀਂਦਾਰ ਦੀ ਮਾਂ ਹੁੰਦੀ ਹੈ ਜ਼ਮੀਨ, ਔਰ ਉਸ ਜ਼ਮੀਨ ਨੂੰ ਵੇਚ ਕੇ ਅੱਜ ਅਸੀਂ ਰੋਡ ਤੇ ਆ ਗਏ ਹਾਂ। ਔਰ ਜੋ ਗਲਤੀ ਮੈਂ ਕੀਤੀ ਹੈ, ਮੈਂ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਕਿ ਭਾਈ ਤੁਸੀਂ ਆਪਣੀਆਂ ਜ਼ਮੀਨਾਂ ਨਾ ਵੇਚੋ। ਔਰ ਜਿਹੜਾ ਦੌਰ ਚੱਲ ਰਿਹਾ ਹੁਣ ਮੋਹਾਲੀ ਦਾ, ਮੋਹਾਲੀ ਦੇ ਆਸ-ਪਾਸ ਦਾ ਜਾਂ ਚੰਡੀਗੜ੍ਹ ਦੇ ਲਾਗ-ਪਾਸ, ਸਾਰੇ ਪੰਜਾਬ ਦਾ, ਇਹ ਦੌਰ ਬੜਾ ਖਤਰਨਾਕ ਹੈ। ਆਉਣ ਵਾਲੇ ਟਾਈਮ ਵਿੱਚ ਕੋਆਪਰੇਟਿਵ ਘਰਾਣਿਆਂ ਨੇ ਰਾਜ ਕਰਨਾ ਹੈ ਤੇ ਸਾਨੂੰ ਮਜ਼ਦੂਰ ਬਣਾ ਕੇ ਕੰਮ ਕਰਨਾ ਪੈਣਾ। ਜੇ ਅਸੀਂ ਜ਼ਮੀਨ ਨੂੰ ਸਾਂਭ ਗਏ ਔਰ ਜੇ ਨਾ ਵੇਚੇ, ਭਾਵੇਂ ਅੱਜ ਕਰੋੜਾਂ ਰੁਪਏ ਦਾ ਮੁੱਲ ਹੈ, ਆਪਾਂ ਕਰੋੜਾਂ ਦੇ ਲਾਲਚ ਵਿੱਚ ਆ ਕੇ ਅੱਜ ਮੈਂ ਆਪਣਾ ਜ਼ਮੀਨ ਵੀ ਗਵਾ ਬੈਠਾ ਔਰ ਅੱਜ ਦਿਹਾੜੀ ਕਰਨ ਤੇ ਮਜਬੂਰ ਹੈ। ਤੇ ਜੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਤੁਸੀਂ ਜ਼ਮੀਨਾਂ ਨਾ ਵੇਚੋ, ਚਾਹੇ ਕੋਈ ਪੁੱਡਾ ਹੋਵੇ, ਗਮਾਡਾ ਹੋਵੇ ਜਾਂ ਲੈਂਡ ਪੂਲਿੰਗ ਦੀ ਸਕੀਮ ਜਾਂ ਹੋਰ ਵੀ ਕੋਈ ਪ੍ਰਾਈਵੇਟ ਬਿਲਡਰ ਜੇ ਮੰਗਦਾ ਜ਼ਮੀਨ, ਬਿਲਕੁਲ ਨਾ ਵੇਚੋ। ਆਪਣੀ ਜ਼ਮੀਨ ਨੂੰ ਭਾਵੇਂ ਖੇਤੀ ਕਰ ਲਓ, ਭਾਵੇਂ ਤੁਸੀਂ ਕਣਕ ਜੀਰੀ ਜਾਂ ਭਾਵੇਂ ਸਬਜ਼ੀਆਂ ਲਾ ਲਓ, ਪਰ ਵੇਚੋ ਨਾ ਜ਼ਮੀਨ। ਮੈਂ ਤਾਂ ਇਹੀ ਬੇਨਤੀ ਕਰੂੰਗਾ, ਕਿਉਂਕਿ ਜ਼ਮੀਨ ਵੇਚ ਕੇ ਆਪਾਂ ਜੇ ਚਲੋ ਪੈਸੇ ਕੋਈ ਦੇ ਵੀ ਦਊਗਾ ਤਾਂ ਆਪਾਂ ਉਜਾੜੇ ਵੱਲ ਨੂੰ ਜਾਂਦੇ ਆ। ਮਹਿੰਗੀਆਂ ਗੱਡੀਆਂ, ਮਹਿੰਗੇ ਕੱਪੜੇ, ਮਹਿੰਗੀਆਂ ਕੋਠੀਆਂ, ਔਰ ਜੱਟ ਜ਼ਿਮੀਂਦਾਰ ਨੂੰ ਤਾਂ ਸਿਰਫ ਖੇਤੀ ਕਰਨੀ ਆਉਂਦੀ ਹੈ ਔਰ ਪੈਸੇ ਸਾਂਭ ਨਹੀਂ ਸਕਦਾ। ਔਰ ਜੇ ਸਾਂਭਣ ਦੀ ਕਲਾ ਪ੍ਰਮਾਤਮਾ ਨੇ ਆਪਣੇ ਜਿਹੜੇ ਬਾਣੀਏ ਹੁੰਦੇ ਆ, ਲਾਲੇ ਹੁੰਦੇ ਆ, ਉਹਨਾਂ ਕੋਲੇ ਹੈ ਜਾਂ ਬਿਜ਼ਨਸਮੈਨ ਹੁੰਦੇ ਆ। ਸਾਡੇ ਬੰਦੇ ਆਪਾਂ ਪੈਸੇ ਦੇਖ ਕੇ ਜਾਂ ਵੇਚ ਕੇ ਉਹ ਐਸ਼ ਪ੍ਰਸਤੀ ਚ ਲਗਾ ਲੈਂਦੇ ਆ।
ਔਰ ਜਿਹੜਾ ਸਾਡੇ ਪੰਜਾਬ ਦਾ ਕਲਚਰ, ਇੱਕ ਹੁਣ ਮਹਿੰਗੇ ਵਿਆਹ ਅਸੀਂ ਪੈਲਸਾਂ 'ਚ ਕਰਨ ਲੱਗ ਗਏ ਹਾਂ ਔਰ ਬੜੇ ਬੜੇ ਕੈਟਰਿੰਗ ਕਰਦੇ ਆ, ਉਹਦਾ ਨੁਕਸਾਨ ਹੈ। ਲੱਖਾਂ ਕਰੋੜਾਂ ਰੁਪਏ ਆਪਾਂ ਇੱਕ ਦਿਨ 'ਚ ਫੂਕ ਦਿੰਦੇ ਹਾਂ। ਉਨੇ ਪੈਸੇ ਆਪਣਾ ਬੱਚੀ ਦੇ ਨਾਮ ਐਫ ਡੀ ਕਰਾ ਦਿਓ, ਆਪਣੇ ਸਿੰਪਲ ਵਿਆਹ ਕਰੋ ਜਾਂ ਕਿਸੇ ਆਪਣੇ ਗਰੀਬ ਲੋਕਾਂ ਦਾ ਭਲਾ ਵਿੱਚ ਲਾ ਲਓ ਪੈਸੇ, ਤਾਂ ਉਹ ਜ਼ਿਆਦਾ ਫਾਇਦਾ ਲਾਹਾ ਦਊਗਾ ਸਾਰੇ ਪਰਿਵਾਰ ਨੂੰ। ਬਾਕੀ ਬੇਨਤੀ ਆਪਾਂ ਕਰ ਸਕਦੇ ਹਾਂ, ਕਰਨੀ ਹਰੇਕ ਨੇ ਆਪਣੀ ਮਨ ਦੀ ਹੁੰਦੀ ਹੈ ਜੀ।
ਹੁਣ ਪਰਿਵਾਰਕ ਮੈਂਬਰ ਇੰਨੇ ਕੁ ਗੁਜ਼ਾਰੇ 'ਚ ਖੁਸ਼ ਹੋ ਜਾਂਦੇ ਆ, ਬੱਚਿਆਂ ਦੀ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ?
ਕੁਛ ਤਾਂ ਨਹੀਂ ਹੁੰਦੇ। ਹੁਣ ਜੋ ਅਸੀਂ ਗਲਤੀਆਂ ਕੀਤੀਆਂ ਉਹਦਾ ਖਾਮਿਆਜਾ ਤਾਂ ਮੈਂ ਵੀ ਭੁਗਤ ਰਿਹਾ ਔਰ ਬੱਚੇ ਵੀ ਭੁਗਤਣਗੇ ਆਉਣ ਵਾਲੇ ਸਮੇਂ 'ਚ। ਤੇ ਬਸ ਇੱਕ ਮਜਬੂਰੀ, ਬਸ ਹਜ਼ਾਰ ਪੰਦਰਾਂ ਸੌ ਜਿਵੇਂ ਦਿਹਾੜੀਦਾਰ ਆਮ ਆਉਂਦੇ ਆ ਯੂਪੀ ਬਿਹਾਰ ਤੋਂ ਕਰਨਾ, ਅਸੀਂ ਵੀ ਉਸੀ ਲਾਈਨ 'ਚ ਆ ਗਏ ਹਾਂ। ਔਰ ਬਸ ਹੁਣ ਗੁਜ਼ਾਰਾ ਹੀ ਇੱਕ ਰੋਟੀ ਦੇ ਸਕਦੇ ਹਾਂ ਅਸੀਂ ਤਾਂ।
ਤੁਸੀਂ ਕਹਿੰਦੇ ਹਜ਼ਾਰ ਪੰਦਰਾਂ ਸੌ ਰੁਪਏ ਦਿਹਾੜੀ ਪੈ ਜਾਂਦੀ ਤੇ ਖਰਚਾ ਇਹਦੇ ਪਰ ਕਿੰਨਾ ਖਾ ਜਾਂਦਾ ਡੇਲੀ ਦਾ?
ਖਰਚਾ ਜੀ ਇਹਦੇ 'ਚ ਲਗਭਗ ਚਾਰ ਪੰਜ ਹਜ਼ਾਰ ਰੁਪਏ ਦਾ ਸਮਾਨ ਲੈ ਕੇ ਆਉਂਦੇ ਆ। ਉਹ ਕਈ ਵਾਰੀ ਸਮਾਨ ਵਿਕ ਵੀ ਜਾਂਦਾ, ਕਈ ਵਾਰੀ ਬਚ ਵੀ ਜਾਂਦਾ, ਕਿਉਂਕਿ ਨਵੇਂ ਬੰਦਿਆਂ ਕੋਲ ਬੰਦੇ ਛੇਤੀ ਛੇਤੀ ਖੜਦੇ ਨਹੀਂ। ਲੇਕਿਨ ਚਲੋ ਮੀਡੀਆ ਦਾ ਸਹਿਯੋਗ ਰਿਹਾ ਮੈਨੂੰ, ਤੁਹਾਡੇ ਵਰਗੇ ਚੈਨਲਾਂ ਦਾ, ਜਿਨ੍ਹਾਂ ਨੇ ਕਾਫੀ ਮੇਰੀ ਵੀਡੀਓ ਪਾਈ ਹੈ, ਉਸ ਕਰਕੇ ਮੈਨੂੰ ਪੰਜਾਬ ਤੋਂ ਪਿਆਰ ਬਹੁਤ ਮਿਲਿਆ। ਲੇਕਿਨ ਫਿਰ ਵੀ ਕਈ ਵਾਰੀ ਸਮਾਨ ਬਚ ਵੀ ਜਾਂਦਾ ਹੈ ਔਰ ਥੋੜ੍ਹਾ ਥੋੜ੍ਹਾ ਲਿਆਈਦਾ ਸਮਾਨ ਔਰ ਬਸ ਐਂ ਗੁਜ਼ਾਰਾ ਹੀ ਚੱਲ ਰਿਹਾ ਹੁਣ ਇਸ ਟਾਈਮ ਹਾਲ ਦੀ ਘੜੀ ਜਿਹੜਾ ਹੈ। ਬਸ ਰੋਟੀ ਦਾ ਹੀ ਹੀਲਾ ਹੋਇਆ ਦੋ ਟੰਗ ਦਾ। ਇਹ ਵੀ ਸ਼ੁਕਰ ਹੈ ਪਰਮਾਤਮਾ ਨੇ ਚਲੋ ਰੋਟੀ ਦਾ ਹੀਲਾ ਕਰਤਾ, ਇਹ ਵੀ ਆਪ ਜੀ ਦੇ ਭਰਾਵਾਂ ਵੱਲੋਂ ਹੋਇਆ ਹੀਲਾ। ਤਾਂ ਮੈਂ
ਇੱਕ ਪਿੱਛੇ ਦੋ ਕੁ ਦਿਨ ਤੋਂ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਇੱਕ ਮੁੰਡੇ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਪੁਲਿਸ ਗੋਲ ਗੱਪੇ ਵਾਲਿਆਂ ਨੂੰ। ਤੁਹਾਡੇ ਨਾਲ ਤਾਂ ਨਹੀਂ ਇੱਦਾਂ ਦੀ ਕੋਈ ਵਾਰਦਾਤ ਹੁੰਦੀ? ਕੋਈ ਪੁਲਿਸ ਪ੍ਰਸ਼ਾਸਨ, ਕੋਈ ਅਧਿਕਾਰੀ ਕੋਈ ਤੰਗ ਤਾਂ ਨਹੀਂ ਕਰਦਾ ਕਿਸੇ?
ਨਹੀਂ, ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਨਹੀਂ ਕੋਈ ਤੰਗ ਕਰਦਾ। ਬਾਕੀ ਅਸੀਂ ਆਪ ਇਨਕਰੋਚਮੈਂਟ ਕਰੀ ਬੈਠੇ ਹਾਂ, ਐਮ ਸੀ ਵਾਲੇ ਆਉਂਦੇ ਵੀ ਹੈ ਕਈ ਵਾਰੀ, ਤਾਂ ਉਹਦੇ ਲਈ ਅਸੀਂ ਆਪ ਹੀ ਗਲਤੀ। ਹੁਣ ਰੋਡ ਦਾ ਪੋਰਸ਼ਨ ਹੈ ਇਹ ਵੀ, ਚਲ ਤੁਰਨ ਫਿਰਨ ਦਾ ਪੈਦਲ ਲੋਕਾਂ ਦਾ ਲਾਂਘਾ ਹੈ ਇਹ, ਪਰ ਅਸੀਂ ਆਪ ਵਾਇਲੇਸ਼ਨ ਕਰ ਰਹੇ ਹਾਂ। ਪਰ ਕਰੀਏ ਕੀ, ਹੁਣ ਕੋਈ ਹੀਲਾ ਹੈ ਨਹੀਂ, ਉਹ ਬੱਚੇ ਪਾਲਣੇ ਆ, ਪਰਿਵਾਰ ਦੀ ਜ਼ਿੰਮੇਵਾਰੀ ਹੈ, ਇਸ ਕਰਕੇ ਸਾਨੂੰ ਆਉਣਾ ਪੈਂਦਾ। ਤੇ ਸਾਨੂੰ ਤਾਂ ਅਜੇ ਪ੍ਰਸ਼ਾਸਨ ਵੱਲੋਂ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ।
ਕੀ ਕੀ ਅਹ, ਬਣਾਉਂਦੇ ਹੋ, ਕੀ ਕੀ ਸਪੈਸ਼ਲ ਰਹਿੰਦਾ ਖਾਣੇ ਵਿੱਚ, ਕਿਹੜੀ ਕਿਹੜੀ ਚੀਜ਼ ਦੀ ਡਿਮਾਂਡ ਆ ਜ਼ਿਆਦਾ?
ਖਾਣੇ ਵਿੱਚ ਜੀ ਮੇਰੇ ਕੋਲ ਚਿਕਨ ਹੀ ਹੁੰਦਾ ਹੈ, ਚਿਕਨ ਹੁੰਦਾ ਜਾਂ ਮਟਨ, ਦੋ ਹੀ ਆਈਟਮਾਂ ਹੁੰਦੀਆਂ ਮੇਰੇ ਕੋਲ। ਪ੍ਰਸ਼ਾਦੇ ਹੁੰਦੇ ਆ, ਚੌਲ ਹੁੰਦੇ ਆ। ਘਰ ਦਾ ਟੇਸਟ ਜਿਹੜਾ ਆਪਣਾ ਪੰਜਾਬ ਦਾ ਨੈਚੁਰਲ ਟੇਸਟ ਹੈ ਘਰੇਲੂ, ਉਹ ਆਪਾਂ ਲੈ ਕੇ ਆਉਂਦੇ ਆ। ਮੈਂ ਕੋਈ ਸ਼ੈਫ ਤਾਂ ਹੈ ਨਹੀਂ, ਕੋਈ ਕਾਰੀਗਰ ਤਾਂ ਹੈ ਨਹੀਂ, ਮੈਂ ਤਾਂ ਆਮ ਜਿਸ ਤਰ੍ਹਾਂ ਅਸੀਂ ਘਰਾਂ 'ਚ ਖਾਂਦੇ ਹਾਂ ਉਸ ਤਰ੍ਹਾਂ ਦਾ ਬਣਾਉਂਦੇ ਹਾਂ। ਬਾਕੀ ਅਸੀਂ ਜਿਵੇਂ ਪਿੰਡਾਂ ਵਾਲੇ ਥੋੜ੍ਹੇ ਨੂਣ ਮਿਰਚ ਤੇਜ਼ ਖਾਂਦੇ ਹਾਂ, ਇੱਥੇ ਮੈਂ ਥੋੜ੍ਹਾ ਲਾਈਟ ਰੱਖਦਾ, ਨੂਣ ਮਿਰਚ ਮਸਾਲੇ ਥੋੜ੍ਹੇ ਲਾਈਟ ਰੱਖਦਾ, ਕਿਉਂਕਿ ਸ਼ਹਿਰ ਹੈ, ਵੱਡਾ ਸ਼ਹਿਰ ਹੈ, ਚੰਡੀਗੜ੍ਹ ਦੇ ਨਾਲ ਲੱਗਦਾ ਮੋਹਾਲੀ, ਤੇ ਬੜਾ ਸਿੰਪਲ ਜਿਹਾ ਖਾਣਾ ਲੈ ਕੇ ਆਉਂਦੇ ਆ। ਘਰ ਦੇ ਪ੍ਰਸ਼ਾਦੇ ਹੁੰਦੇ ਆ, ਚੌਲ ਹੁੰਦੇ ਆ ਔਰ ਮਟਨ ਔਰ ਚਿਕਨ ਹੁੰਦਾ, ਬਸ ਦੋ ਹੀ ਆਈਟਮਾਂ ਹੁੰਦੀਆਂ ਮੇਰੇ ਕੋਲ, ਜ਼ਿਆਦਾ ਤਾਂ ਹੁੰਦਾ ਨਹੀਂ।
ਗਾਹਕ ਲੱਗ ਗਏ ਵਧੀਆ? ਤੁਸੀਂ ਕਹਿੰਦੇ ਜੂਨ ਮਹੀਨੇ ਤੋਂ ਸ਼ੁਰੂ ਕੀਤਾ, ਜੂਨ ਤੋਂ ਸ਼ੁਰੂ ਕੀਤਾ ਨਾ?
ਹਾਂਜੀ, ਸਤਾਈ ਜੂਨ ਤੋਂ।
ਗਾਹਕ ਲੱਗ ਗਿਆ ਵਧੀਆ ਉਦੋਂ ਤੋਂ?
ਹਾਂ, ਉਰੇ ਆਈ ਜਾਂਦੇ ਆ ਕਾਫੀ, ਤੁਹਾਡੇ ਵਰਗੇ ਸੱਜਣਾ ਨੇ ਕਾਫੀ ਵੀਡੀਓ ਪਾਈਆਂ ਉਹਦਾ ਰਿਸਪੌਂਸ ਮਿਲਦਾ ਹੈ। ਔਰ ਸਾਰੇ ਪੰਜਾਬ ਦਾ ਧੰਨਵਾਦ ਕਰਨਾ, ਸਾਰੇ ਲੋਕਾਂ ਨੇ ਬੜਾ ਪਿਆਰ ਦਿਆ ਸਾਰੇ ਪੰਜਾਬ ਤੋਂ, ਤਾਂ ਮੈਂ ਸੀਸ ਨਿਭਾਉਂਦਾ।
ਸੋ ਲਾਸਟ 'ਚ ਇੱਕ ਵਾਰ ਜੀ ਆਪਣਾ ਐਡਰੈਸ ਸ਼ੇਅਰ ਕਰ ਦਿਓ, ਜੇ ਕਿਸੇ ਨੂੰ ਤੁਹਾਡੇ ਕੋਲ ਆਉਣਾ ਹੋਵੇ, ਦੱਸ ਦਿਓ ਸਾਰਾ।
ਹਾਂਜੀ, ਮੈਂ ਚਾਰ ਫੇਸ ਦਾ ਪਾਰਕ ਹੈ, ਬੋਗਨ ਵਿਲਿਆ ਪਾਰਕ ਬੋਲਦੇ ਆ ਇਹਨੂੰ। ਸਾਹਮਣੇ ਉਹਦੇ ਕਲਿਆਣ ਜਵੇਲਰ ਹੈ, ਪੰਜ ਫੇਸ ਦੀ ਮਾਰਕੀਟ ਹੈ, ਬੜੀ ਫੇਮਸ ਹੈ, ਤੇ ਉਹਦੇ ਸਾਹਮਣੇ ਕੱਟ ਕੱਟ ਹੈਗਾ ਕਲਿਆਣ ਜਵੇਲਰ ਦਾ, ਉਹਦੇ ਕੱਟ ਤੇ ਹੀ ਹੈਗਾ ਮੈਂ। ਤੇ ਬਸ ਨੇ ਇਹ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਔਰ ਦਿਲ ਤੋਂ ਧੰਨਵਾਦ ਹੈ ਦਿਸ਼ਾ ਚੈਨਲ ਟੀਵੀ ਦਾ ਤੇ ਤੁਹਾਡਾ ਸਾਰਿਆਂ ਦਾ, ਜਿਹੜੇ ਸਹਿਯੋਗੀਆਂ ਨੇ ਮੇਰੇ ਵਰਗੇ ਨਿਮਾਣੇ ਨੂੰ ਕਵਰ ਕੀਤਾ ਔਰ ਅੱਛਾ ਰਿਜ਼ਲਟ ਤੁਸੀਂ ਪ੍ਰੋਡਿਊਸ ਕਰਕੇ ਦੇ ਰਹੇ ਹੋ। ਮਹਾਰਾਜ ਕੋਲ ਅਰਦਾਸ ਕਰਦੇ ਆ, ਤੁਹਾਨੂੰ ਵੀ ਦਿਨ ਦੁੱਗਣੀ ਤਰੱਕੀ ਦੇਵੇ ਪ੍ਰਮਾਤਮਾ। ਧੰਨਵਾਦ।
ਧੰਨਵਾਦ ਬਾਈ ਜੀ। ਸੋ ਏਸੀ ਸਰਦਾਰ ਜੀ ਬੋਗਨਵਿਲਾ ਪਾਰਕ ਦੇ ਸਾਹਮਣੇ ਖੜਦੇ ਨੇ, ਚਿਕਨ ਦੀ ਸਟਾਲ ਲਾਉਂਦੇ ਨੇ। ਸੋ ਕਰੋੜਾਂ ਦੀ ਜ਼ਮੀਨ ਦੇ ਮਾਲਕ ਸੀ। ਸੋ ਲਾਲਚ ਬਸ ਹੈ ਕਿ ਜਿਸ ਵੇਲੇ ਮੋਹਾਲੀ 'ਚ ਜ਼ਮੀਨਾਂ ਦੇ ਰੇਟ ਵਧੇ, ਉਸ ਵੇਲੇ ਜ਼ਮੀਨ ਵੇਚ ਦਿੱਤੀ ਤਾਂ ਜਾਂ ਇਹ ਹਾਲਾਤ ਨੇ। ਸੋ ਉਹਨਾਂ ਦੀ ਬੇਨਤੀ ਹੈ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਮੋਹਾਲੀ 'ਚ ਰੇਟ ਬਹੁਤ ਵਧ ਰਹੇ ਨੇ ਜ਼ਮੀਨਾਂ ਤੇ ਲਗਾਤਾਰ, ਸੋ ਕਦੇ ਵੀ ਲਾਲਚ ਬਸ ਆ ਕੇ ਆਪਣੀ ਜ਼ਮੀਨ ਨਾ ਵੇਚੋ, ਨਹੀਂ ਤਾਂ ਤੁਸੀਂ ਹਾਲਾਤ ਦੇਖਦੇ ਹੋ, ਇੰਨੇ 'ਚ ਗੁਜ਼ਾਰਾ ਕਰਨਾ ਅੱਜ ਦੇ ਟਾਈਮ 'ਚ ਬੜਾ ਮੁਸ਼ਕਲ ਹੈ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.